ਲੈਂਡ ਪੋਲਿੰਗ ਦੇ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਚਲਾ ਪ੍ਰਧਾਨ ਜੋਪਰੰਧਾਵਾ ਦੀ ਗਰਤਾਸਪੁਰ ਚ ਇੱਕ ਪ੍ਰੈਸ ਕਾਨਫਰੰਸ ਪੰਜਾਬ ਸਰਕਾਰ ਦੀ ਲੈਂਡ ਪੋਲਿੰਗ ਸਕੀਮ ਨੂੰ ਲੈ ਕੇ ਜਿਲ੍ਹਾ ਗਰਤਾਸਪੁਰ ਤੇ ਪ੍ਰਧਾਨ ਜੋਪਰੰਧਾਵਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਉਹਨਾਂ ਵੱਲੋਂ ਪੰਜਾਬ ਸਰਕਾਰ ਦੀ ਲੈਂਡ ਪੋਲਿੰਗ ਪਾਲਿਸੀ ਦੀਆਂ ਸਕੀਮਾਂ ਤੇ ਆਉਣ ਵਾਲੇ ਫਾਇਦਿਆਂ ਨੂੰ ਲੈ ਕੇ ਜਾਣਕਾਰੀ ਦਿੱਤੀ ਚਾਹੁੰਦੇ ਹਾਂ ਤੁਹਾਨੂੰ ਕੀ ਕੁਝ ਗਿਆ ਜੋਬਨ ਰੰਧਾਵਾ ਅਤੇ ਮੁਖਤੇਵ ਸਿੰਘ ਹਲਵਾਲ ਨੇ ਮੇਰਾ ਨਾਮ ਜੋਬਨ ਰੰਧਾਵਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਆਮ ਆਦਮੀ ਪਾਰਟੀ ਗੁਰਦਾਸਪੁਰ ਦਾ ਔਰ ਇੱਥੇ ਪਹੁੰਚੇ ਸਾਰੇ ਹੀ ਮੀਡੀਆ ਵਾਲੇ ਸਾਥੀਆਂ ਨੂੰ ਮੇਰੇ ਪਿਆਰ ਤੁਸੀਂ ਸਾਰੇ ਜਾਣਦੇ ਹੋ ਅਸੀਂ ਸਾਰੇ ਕਿਸੇ ਨਾ ਕਿਸੇ ਸ਼ਹਿਰ ਦੇ ਜਾਂ ਪਿੰਡ ਦੇ ਵਸਨੀਕ ਹਾਂ ਅਸੀਂ ਆਮ ਤੌਰ ਤੇ ਇੱਕ ਗੱਲ ਬਹੁਤ ਸੁਣੀ ਆ ਕਿ ਸਾਨੂੰ ਕਦੀ ਜਿਹੜੇ ਆਨੋਰਥਾਈਜ਼ ਕਲੋਨੀਆ ਤੇ ਲੋਕਾਂ ਜਿਨ੍ਹਾਂ ਦੇ ਪਲਾਟ ਨੇ ਘਰ ਨੇ ਕਿ ਬਿਜਲੀ ਦਾ ਕਨੈਕਸ਼ਨ ਨਹੀਂ ਮਿਲ ਰਿਹਾ ਜੀ ਸਾਨੂੰ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ ਜੀ ਸਾਨੂੰ ਜਦੋਂ ਕੋਈ ਡਿਸਟ੍ਰੀ ਕਰਾਣ ਜਾਂਦੇ ਆ ਜੀ ਐਨਓਸੀ ਨਹੀਂ ਮਿਲਦੀ ਇਹ ਸਾਰੀਆਂ ਬਿਕਤਾ ਸੰਬੰਧਨ ਦੀ ਲੋੜ ਆ ਇਹ ਕਿਉਂ ਹੁੰਦੀਆਂ ਇਹ ਹੁੰਦੀਆਂ ਅਨਪਲਾਨਡ ਡਵੈਲਪਮੈਂਟ ਕਰਕੇ ਜਦੋਂ ਕੋਈ ਵੀ ਕਲੋਨਾਈਜ਼ਰ ਜਿਹਨੂੰ ਨਾਜਾਇਜ਼ ਕਲੋਨੀਆ ਆਪਾਂ ਕਹਿ ਦਿੰਨੇ ਆ ਅਨਔਥਰਾਇਜ਼ਡ ਕਲੋਨੀਆ ਕਹਿ ਦਿੰਨੇ ਆ ਉਹ ਘੱਟ ਕੇ ਭੋਲੇ ਭਾਲੇ ਲੋਕਾਂ ਨੂੰ ਪਲਾਟ ਵੇਚ ਦਿੰਦੇ ਨੇ ਤੇ ਬਾਅਦ ਚੋ ਸਾਰੀ ਜ਼ਿੰਮੇਵਾਰੀ ਉਹ ਇਨਸਾਨ ਦੇ ਕੋਲੇ ਆ ਜਾਂਦੀ ਆ ਜਿਨੇ ਆਪਣੀ ਹੱਦ ਜਿਹਨੂੰ ਕਹਿੰਦੇ ਆ ਵੀ ਤੋੜ ਕੇ ਮਿਹਨਤ ਕਰਕੇ ਪੈਸਾ ਬਣਾ ਕੇ ਉਹ ਪਲਾਟ ਲੈ ਹੁੰਦਾ ਕਿ ਮੈਂ ਕਦੀ ਸਪਨਿਆਂ ਦਾ ਘਰ ਬਣਾਉਂਗਾ ਤੇ ਉਹਨੂੰ ਫਿਰ ਉਸ ਘਰ ਚ ਬੁਨਿਆਦੀ ਜਿਹੜੀਆਂ ਸਹੂਲਤਾਂ ਉਹਦੇ ਲਈ ਦਿੱਕਤ ਆਉਂਦੀ ਆ ਸੋ ਇਹ ਜਿਹੜਾ ਮੈਂ ਕਹਿੰਨਾ ਪ੍ਰੋਬਲਮ ਨੂੰ ਸੋਲਵ ਕਰ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਮੰਤਰਕਾਰ ਦਾ ਸਾਡੇ ਰਾਸ਼ਟਰੀ ਲੀਡਰ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਜੀ ਦੇ ਵਿਜਨ ਦੇ ਅੰਡਰ ਕਿ ਆਪਾਂ ਇਹ ਦਿੱਕਤਾਂ ਤੋਂ ਲੋਕਾਂ ਨੂੰ ਕਿਵੇਂ ਨਿਬਾਹ ਪਾਉਣੀ ਹੈ ਕਿੱਦਾਂ ਮੁਕਤੀ ਬਣਾਉਣੀ ਹੈ ਉਹਦਾ ਇੱਕੋ ਇੱਕ ਹੱਲ ਆ ਉਹ ਆ ਪਲਾਨਡ ਡਿਵੈਲਪਮੈਂਟ ਕਿ ਜਿਹੜੋ ਜਿਹੜੀ ਅਰਬਨ ਡਿਵੈਲਪਮੈਂਟ ਹੋਵੇ ਉਹ ਇੱਕ ਪਲਾਨਡ ਤਰੀਕੇ ਨਾਲ ਹੋਵੇ ਜਿਹੜੀ ਮਾਸਟਰ ਪਲਾਨ ਆਣ ਉਹ ਸਰਕਾਰ ਵੱਲੋਂ ਆਣ ਜਿਹੜੀਆਂ ਕਲੋਨੀਆਂ ਕੱਟੀਆਂ ਜਾਣ ਅਰਬਨ ਸਟੇਟ ਕੱਟੇ ਜਾਣ ਉਹਦੇ 'ਚ ਸਰਕਾਰ ਦਾ ਪੂਰਾ ਯੋਗਦਾਨ ਹੋਵੇ ਉਹਦੇ 'ਚ ਹਰ ਤਰੀਕੇ ਦੀ ਫੈਸਿਲਿਟੀ ਹੋਵੇ ਉਹਦੇ 'ਚ ਸੀਵਰੇਜ ਦੀ ਫੈਸਿਲਿਟੀ ਹੋਵੇ ਉਹਦੇ 'ਚ ਬਿਜਲੀ ਕਨੈਕਸ਼ਨ ਪ੍ਰਾਇੋਰਟੀ ਤੇ ਮਿਲੇ ਜਾਣ ਉਹਦੇ 'ਚ ਸਕੂਲ ਹਸਪਤਾਲ ਬਸ ਸਟੈਂਡ ਦੇ ਲਾਗੇ ਹੋਣ ਦੇ ਸਹੂਲਤਾਂ ਵੀ ਹੋਣ ਸੋ ਇਹ ਸਾਰੀਆਂ ਚੀਜ਼ਾਂ ਤਾਂ ਹੀ ਪੋਸੀਬਲ ਹੋ ਸਕਦੀਆਂ ਜੇ ਸਰਕਾਰ ਉਹਨੂੰ ਇੱਕ ਪਲਾਨਡ ਵੇਅ ਨਾਲ ਡਵੈਲਪਮੈਂਟ ਕਰੂਗੀ ਤੇ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਆਨਰੇਬਲ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਸਾਹਿਬ ਦਾ ਜਿਹੜੇ ਪਾਲਿਸੀ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਨੇ ਅਰਬਨ ਡਵੈਲਪਮੈਂਟ ਨੂੰ ਆਪਾਂ ਜਿਹੜਾ ਸੁਪਨਾ ਸਰਕਾਰ ਕਰਨ ਲਈ ਤਾਂ ਕਿ ਜਿੱਦੋਂ ਵੀ ਜਿਹੜਾ ਵੀ ਆਮ ਲੋਕੀ ਘਰ ਬਣਾਉਂਦਾ ਸੁਪਨਾ ਵਜਨਾਂ ਦਾ ਜਿਨ੍ਹਾਂ ਦਾ ਇਹ ਸੁਪਨਾ ਵਾਕੇ ਸੀਗਾ ਕਾਰੋਬਾਰ ਕਰਨੇ ਠੀਕ ਹੈ ਜੀ ਤੁਸੀਂ ਦੇਖਦੇ ਹੋ ਕਈ ਵਾਰੀ ਦੁਕਾਨ ਅਸੀਂ ਲੈ ਲੈਂਦੇ ਆ ਕਦੀ ਪਾਰਕਿੰਗ ਨਹੀਂ ਮਿਲਦੀ ਠੀਕ ਹੈ ਜੀ ਉਥੋਂ ਦੀਆਂ ਸਾਨੂੰ ਪਰਮਿਸ਼ਨਾਂ ਨਹੀਂ ਮਿਲਦੀਆਂ ਆਪਣਾ ਕਾਰੋਬਾਰ ਕਰਨ ਲਈ ਸੋ ਇਹ ਸਾਰੀਆਂ ਚੀਜ਼ਾਂ ਤੋਂ ਨਜਾਤ ਪਾਉਣ ਲਈ ਜਿਹੜੀ ਆ ਲੈਂਡ ਪਾਲਿਸ ਪੁਲਿੰਗ ਪਾਲਿਸੀ ਜਿਹੜੀ ਉਹ ਲੈ ਕੇ ਆਈ ਹੈ ਮਾਨ ਸਰਕਾਰਾ ਉਹਦੀ ਡਿਟੇਲਡ ਜਿਹੜੀ ਉਹਦਾ ਓਵਰਵਿਊ ਆ ਉਹਦੇ ਚ ਕੀ ਕੀ ਗੱਲਾਂ ਨੇ ਉਹ মিডিਆ ਦੇ ਅੱਗੇ ਰੱਖਣ ਲਈ ਮੁਖਦੇਵ ਵਾਲੋ ਵਾਲ ਜੀ ਤੁਹਾਡੇ ਅੱਗੇ ਸਾਰੇ ਪੁਆਇੰਟਸ ਰੱਖਣਗੇ ਉਸ ਤੋਂ ਬਾਅਦ ਜੋ ਵੀ ਤੁਹਾਡੇ ਸਵਾਲ ਹੋਣਗੇ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ ਇੱਕ ਵਾਰੀ ਹੁਣ ਮੁਖਦੇਵ ਜੀ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਸਾਰੇ ਪੁਆਇੰਟ ਦੱਸਾਂਗੇ ਪਰ ਇਹਦਾ ਮੋਟਾ-ਮੋਟਾ ਜਿਹੜਾ ਆਈਡੀਆ ਵਾ ਉਹ ਇਹ ਆ ਕਿ ਜਿਹੜੀ ਲੋਕਾਂ ਦੀ ਖੱਜਲ-ਖਵਾਰੀ ਲੋਕਾਂ ਦੇ ਮੈਂ ਕਹਿੰਨਾ ਵੀ ਜਿਹੜਾ ਦਿਨ-ਰਾਤ ਪਰੇਸ਼ਾਨੀ ਦੇ ਲੋਕਾਂ ਨੂੰ ਕੱਢਣ ਲਈ ਇੱਕ ਪਲਾਨ ਡਿਵੈਲਪਮੈਂਟ ਵੀ ਇਹ ਪੁਲਿੰਗ ਜਿਹੜੀ ਪਾਲਿਸੀ ਲੈ ਕੇ ਆਏ ਆ ਸੋ ਮੈਂ ਫੇਰ ਸਾਡੀ ਸਰਕਾਰ ਸਾਡੇ ਮਾਨਯੋਗ ਮੰਤਰੀ ਸਾਹਿਬ ਮੁੰਡਿਆ ਸਾਹਿਬ ਤੇ ਨਾਲ ਸਾਡੇ ਜਿਹੜੇ ਮੁੱਖ ਮੰਤਰੀ ਆਨਰੇਬਲ ਚੀਫ ਮਿਨਿਸਟਰ ਪੰਜਾਬ ਉਹਨਾਂ ਵੱਤਾਂ ਵਰਕਰਾਂ ਸੋ ਹੁਣ ਤਾਂ ਮੁਖਦੇਵ ਜੀ ਇਸ ਪਾਲਿਸੀ ਦੀ ਡਿਟੇਲ ਚ ਉਹਦੀ ਪੁਆਇੰਟ ਤੁਹਾਨੂੰ ਅੱਗੇ ਦੱਸਾਂਗੇ ਮੈਂ ਮੁਖਦੇਵ ਸਿੰਘ ਹਲੋਵਾਲ ਮੈਂ ਅੱਜ ਜਿਹੜੀ ਲੈਂਡ ਪੋਲਿੰਗ ਪਾਲਿਸੀ ਬਾਰੇ ਇੱਕ ਵਿਚਾਰ ਰੱਖਣ ਜਾ ਰਹੇ ਹਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਵਾਸੀਆਂ ਵਾਸਤੇ ਇੱਕ ਵਧੀਆ ਉਹਨਾਂ ਨੀਤੀ ਲੈ ਕੇ ਆਂਦੀ ਹੈ ਲੈਂਡ ਪੋਲਿੰਗ ਪਾਲਿਸੀ ਦੀ ਜਿਸ ਨੂੰ ਕਿ ਵਿਰੋਧੀਆਂ ਵੱਲੋਂ ਗਲਤ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਹੈ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਤੋਂ ਪਹਿਲਾਂ ਵੀ ਲੈਂਡ ਪੂਲਿੰਗ ਪਾਲਿਸੀ ਸੀਗੀ ਮੁਹਾਲੀ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪਹਿਲੀਆਂ ਸਰਕਾਰਾਂ ਵੀ ਕੰਮ ਕਰ ਚੁੱਕੀਆਂ ਉਹ ਅੱਜ ਜਿਹੜਾ ਆ ਇਸ ਪਾਲਿਸੀ ਨੂੰ ਤੇ ਫਲਾ ਰਹੇ ਆ ਕਿਉਂਕਿ ਮਾਨ ਸਰਕਾਰ ਨੇ ਅੱਜ ਇਹ ਨਿਸ਼ਚਾ ਕਰ ਲਿਆ ਕਿ ਆਪਾਂ ਜੇ ਕਿਸਾਨ ਇੱਕ ਵਧੀਆ ਖੇਤੀਬਾੜੀ ਕਰ ਸਕਦਾ ਇੱਕ ਵਧੀਆ ਗੰਨੇ ਦੀ ਫਸਲ ਸਾਨੂੰ ਉਗਾ ਕੇ ਦੇ ਸਕਦਾ ਹੈ ਕਣਕ ਦੀ ਫਸਲ ਚੌਲਾਂ ਦੀ ਫਸਲ ਮੱਕੀ ਦੀ ਫਸਲ ਸਾਨੂੰ ਗਾ ਕੇ ਦੇ ਸਕਦਾ ਤੇ ਕਿਸਾਨ ਇੱਕ ਬਿਜ਼ਨਸਮੈਨ ਵੀ ਬਣ ਸਕਦਾ ਆ ਕਿਉਂਕਿ ਉਹਨਾਂ ਨੇ ਤੇ ਰੌਲਾ ਪਾਉਣਾ ਹੀ ਹੈ ਵਿਰੋਧੀਆਂ ਨੂੰ ਕਿਉਂਕਿ ਉਹਨਾਂ ਨੂੰ ਹੈ ਕਿ ਕਿਸਾਨ ਸਿਰਫ ਨਾਰੇ ਲਾ ਸਕਦੇ ਆ ਧਰਨੇ ਲਾ ਸਕਦੇ ਆ ਪਰ ਕਿਤੇ ਕਿਸਾਨ ਬਿਜ਼ਨਸਮੈਨ ਨਾ ਬਣ ਜਾਣ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹ ਜਿਹੜੇ ਕੱਲ ਦੇ ਕੈਬਨਿਟ ਦੇ ਵਿੱਚ ਫੈਸਲੇ ਲਏ ਗਏ ਆ ਸਾਡੇ ਮਾਣਯੋਗ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ ਉਹਨਾਂ ਬਾਰੇ ਮੈਂ ਜਾਣਕਾਰੀ ਦੇਣਾ ਤੁਹਾਨੂੰ ਯੋਜਨਾ ਵਿੱਚ ਸ਼ਾਮਲ ਹੋਣ ਦੀ ਸਹਿਮਤੀ ਤੇ ਕਿਸਾਨ ਵੱਲੋਂ ਕਿਸਾਨ ਨੂੰ ਜਿਹੜਾ 50000 ਰੁਪਏ ਦਾ ਚੈੱਕ ਦਿੱਤਾ ਜਾਊਗਾ ਉਹ ਆਪਣੇ ਖਾਤੇ 'ਚ ਲਾ ਕੇ ਉਹ ਪੈਸੇ ਕਢਵਾਉਣਗੇ ਜਿਹੜਾ ਵੀ ਕਿਸਾਨ ਇਸ ਨੀਤੀ ਦੇ ਨਾਲ ਸਹਿਮਤੀ ਕਰਦਾ ਆ ਸਹਿਮਤੀ ਦੇਣ ਤੋਂ ਬਾਅਦ ਜਦੋਂ ਵੀ ਕਿਸਾਨ ਸਹਿਮਤੀ ਦੇ ਦਿੰਦਾ ਤੇ ਉਹਦੇ ਵਿੱਚ ਜਿਹੜੇ ਆ ਵਿਕਾਸ ਕਾਰਜ ਸ਼ੁਰੂ ਕਰ ਦਿੱਤੇ ਜਾਣਗੇ ਉਦੋਂ ਹੀ ਨਾਲ ਦੀ ਨਾਲ 1 ਲੱਖ ਰੁਪਇਆ ਜਿਹੜਾ ਆ ਉਹਨਾਂ ਨੂੰ ਚੈੱਕ ਦਿੱਤਾ ਜਾਊਗਾ ਕਿਸਾਨ ਨੂੰ ਚੱਕਦੇ ਰਹੀ ਆਪਣੇ ਪੈਸੇ ਕਢਾਊਗਾ ਇਸ ਨੀਤੀ ਦੇ ਮੈਂ ਇੱਕ ਜ਼ੋਰ ਦੇ ਕੇ ਗੱਲ ਕਹਿਣਾ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਉਹ ਸਿਰਫ ਲੈਂਡ ਪੂਲਿੰਗ ਨੀਤੀ ਤਹਿਤ 20000 ਰੁਪਏ ਸਿਰਫ ਦਿੰਦੀਆਂ ਸੀ ਕਿਸਾਨ ਨੂੰ ਤੇ ਬਹੁਤ ਹੀ ਗੱਲ ਤੇ ਇਹ ਹੁੰਦੀ ਸੀ ਕਿ ਉਹਨੂੰ ਉਹਦੀ ਜ਼ਮੀਨ ਤੋਂ ਪਰੇ ਕਰ ਦਿੱਤਾ ਜਾਂਦਾ ਸੀ ਨਾ ਉਹ ਖੇਤੀ ਕਰ ਸਕਦਾ ਸੀਗਾ ਨਾ ਕੋਈ ਹੋਰ ਕਾਸ਼ਤਕਾਰੀ ਕੁਝ ਵੀ ਨਹੀਂ ਸੀ ਕਰ ਪਾਉਂਦਾ ਕਿਸਾਨ ਪਰ ਸਾਡੀ ਸਰਕਾਰ ਕਹਿੰਦੀ ਜਿੰਨੀ ਦੇਰ ਕਿ ਕਲੋਨੀ ਡਿਵੈਲਪ ਨਹੀਂ ਹੁੰਦੀ ਓਨੀ ਦੇਰ ਕਿਸਾਨ ਕਿਸਾਨੀ ਵੀ ਉਹਦੇ ਉੱਤੇ ਕਰੂਗਾ ਉਸ ਤੋਂ ਬਾਅਦ ਇਹ ਜਿਹੜੀ ਕਿਸ਼ਤ ਆ ਇਹ ਕਿਰਾਏ ਦੇ ਰੂਪ ਚ ਦਿੱਤੀ ਜਾਊਗੀ 1 ਸਾਲ 2 ਸਾਲ 3 ਸਾਲ ਤੱਕ ਉਸ ਤੋਂ ਪਹਿਲਾਂ ਪਹਿਲਾਂ ਡਿਵੈਲਪ ਹੋ ਜਾਊਗੀ ਕਲੋਨੀ ਜਿਹੜੀ ਹੈ ਜਿਹੜੀ ਵੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਜ਼ਮੀਨ ਅਕਵਾਇਰ ਕੀਤੀ ਹੈ ਇੱਕ ਦਿਨ ਨੂੰ ਅਕਵਾਇਰ ਦਾ ਨਾਮ ਨਹੀਂ ਲੈਂਡ ਪੂਲਿੰਗ ਨੀਤੀ ਹੈ ਲੈਟਰ ਆਫ ਇੰਟੈਂਟ ਉਹਨੂੰ ਇਸ਼ੂ ਕਰ ਦਿੱਤਾ ਜਾਊਗਾ ਉਹ ਲੈਟਰ ਆਫ ਇੰਟੈਂਟ ਦੇ ذریعے ਹੀ ਕਿਸੇ ਨਾਲ ਵੀ ਉਹ ਇਕਰਾਰਨਾਮਾ ਵੀ ਕਰ ਸਕਦਾ ਹੈ ਜ਼ਮੀਨ ਦਾ ਵੀ ਉਹਦੇ ਤਹਿਤ ਉਹ ਵੇਚ ਵੀ ਸਕਦਾ ਜੇ ਦੋ ਦਾ ਰੇਟ ਵੱਧ ਆ ਪਰ ਉਹ ਕਲੋਨੀ ਜਿਹੜੀ ਹੈ ਉਹ ਡਿਵੈਲਪਮੈਂਟ ਦੇ ਰੂਪ ਵਿੱਚ ਉਸੇ ਤਰ੍ਹਾਂ ਹੀ ਉਹਦਾ ਵਿਸਥਾਰ ਚੱਲਦਾ ਰਹੂਗਾ ਔਰ ਕਿਸਾਨ ਨੂੰ ਹਰ ਸਾਲ 10 ਫੀਸਦੀ ਜਿਹੜਾ ਮੁਆਵਜ਼ਾ ਆ 1 ਲੱਖ ਦੇ ਨਾਲ 10 ਫੀਸਦੀ ਵਧਾ ਕੇ ਦਿੱਤਾ ਜਾਊਗਾ ਜਿਉਂ ਜਿਉਂ ਉਹਦਾ ਟਾਈਮ ਡਿਵੈਲਪਮੈਂਟ ਵਧਦਾ ਜਾਊਗਾ ਜੇ ਕੋਈ ਵੀ ਕਿਸਾਨ ਜਿਹੜਾ ਉਹਦੇ ਵਿੱਚੋਂ ਕਮਰਸ਼ੀਅਲ ਪਲਾਟ ਨਹੀਂ ਲੈਣਾ ਚਾਹੁੰਦਾ ਛੋਟਾ ਕਮਰਸ਼ੀਅਲ ਪਲਾਟ ਉਹਨੂੰ 600 ਗਜ 600 ਗਜ ਜਿਹੜਾ ਆ ਰੈਹਾਸ਼ੀ ਪਲਾਟ ਦਿੱਤਾ ਜਾਊਗਾ ਸੋ ਇਹ ਜਿਹੜੀ ਨੀਤੀ ਹੈ ਹੁਣ ਤੱਕ ਇਹ ਸਾਰੀ ਹੀ ਪੰਜਾਬ ਵਾਸੀਆਂ ਪੰਜਾਬ ਦੀ ਜਨਤਾ ਦੇ ਸਾਹਮਣੇ ਲੈ ਆਉਂਦੀ ਹੈ ਕੱਲ ਦੀ ਕੋਈ ਵੀ ਇਹਦੇ ਵਿੱਚ ਝਮੇਲਾ ਨਹੀਂ ਅਤੇ ਕੋਈ ਵੀ ਇਹਦੇ ਵਿੱਚ ਲੈਂਡ ਅਕਵਾਇਰ ਦਾ ਮਸਲਾ ਨਹੀਂ ਕਿ ਕੋਈ ਜ਼ਬਰਦਸਤੀ ਕਿਸਾਨ ਦੀ ਜ਼ਮੀਨ ਜਿਹੜੀ ਅਕਵਾਇਰ ਕੀਤੀ ਜਾਊਗੀ ਕਿਸਾਨ ਆਪਣੀ ਖੁਸ਼ੀ ਨਾਲ ਉਹਦੀ ਹਿੱਸੇਦਾਰੀ ਹੈ ਕਿਸਾਨ ਦੀ ਉਹਦੇ ਵਿੱਚ ਹਿੱਸੇਦਾਰੀ ਹੈ ਉਹਦਾ ਹਿੱਸੇਦਾਰ ਬਣ ਕੇ ਇੱਕ ਵਧੀਆ ਟਾਊਨ ਪਲਾਨਰ ਦੇ ਕੋਲੋਂ ਟਾਊਨ ਤਿਆਰ ਕਰਾ ਕੇ ਇਹ ਕਿਸਾਨਾਂ ਦੇ ਲੋਕਾਂ ਦੇ ਪੰਜਾਬ ਵਾਸੀਆਂ ਦੇ ਸਹੁਰਦ ਜਿਹੜਾ ਕੀਤਾ ਜਾਊਗਾ ਕਿਉਂਕਿ ਪਹਿਲੀਆਂ ਸਰਕਾਰਾਂ ਇਹਨੂੰ ਡੀਲਰਾਂ ਦੇ ਵਾਸਤੇ ਪੈ ਜਾਂਦੇ ਸੀ ਲੋਕ ਡੀਲਰ ਆਪਣੀ ਕਲੋਨੀ ਕੱਟ ਕੇ ਆਪਣੇ ਪ੍ਰੋਫਿਟ ਲੈ ਕੇ ਨਿਕਲ ਜਾਂਦੇ ਸੀ ਤੇ ਅੱਗੇ ਲੀਡਰਾਂ ਨੇ ਵਾਸਾ ਪਾ ਦਿੰਦੇ ਵੀ ਹੁਣ ਫਰਮੈਸ਼ ਪਾ ਕੇ ਤੇ ਮੀਟਰ ਉਹਨਾਂ ਕੋਲੋਂ ਲਵਾ ਲਓ ਕਿਉਂਕਿ ਸਾਡੀ ਸਰਕਾਰ ਨੇ ਫੇਸ ਕੀਤਾ ਤਾਂ ਸਾਡੇ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹਦੇ ਵਿੱਚ ਫੇਸ ਕਰ ਚੁੱਕਿਆ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਹੁਣ ਮੈਂ ਆਪਣੇ ਲਫ਼ਜ਼ਾਂ ਨੂੰ ਬਰਾਮ ਲਾਉਣਾ ਵਾ ਸਵਾਪ ਸਭ ਦਾ ਇੱਥੇ ਬਹੁਤ ਬਹੁਤ ਧੰਨਵਾਦ ਇਹ ਜਿਹੜੀ ਨੀਤੀ ਹੈ ਪੰਜਾਬ ਵਾਸੀਆਂ ਦੇ ਹਿੱਤ ਵਿੱਚ ਹੀ ਹੈ ਕੱਲ ਅਗਲੀ ਤੇ ਤਹਿਤ ਤੇ ਕੰਮ ਕਰ ਲੋਕਾਂ ਨੇ ਰੋਸ ਕੀਤਾ ਲੋਕਾਂ ਨੇ ਵਿਰੋਧ ਕੀਤਾ ਕਿ ਅਸੀਂ ਆਪਣੀ ਜ਼ਮੀਨ ਨਹੀਂ ਦੇਵਾਂਗੇ ਵਿਰੋਧ ਵੀ ਕੀਤਾ ਉਹਨਾਂ ਨੇ ਕਿਹਾ ਜੇਕਰ ਕੋ ਕੀਤਾ ਜਾਏਗਾ ਤੇ ਤੇ ਰੁਕਦੇ ਵੀ ਫਿਰ ਉਹਨਾਂ ਨੇ ਕੱਥੂਸ ਬੋਲਿਆ ਵੀ ਹੈਗਾ ਵੇਖੋ ਜੀ ਮੇਰੇ ਪੰਜਾਬ ਵਾਸੀ ਨੇ ਬੜੇ ਮਿਹਨਤਕਸ਼ ਤੇ ਬੜੇ ਭੋਲੇ ਲੋਕ ਵੀ ਨੇ ਪੰਜਾਬ ਵਿੱਚ ਕਿਉਂਕਿ ਵਿਰੋਧੀਆਂ ਨੇ ਇਹ ਸ਼ਰਾਰਤ ਖੇਡ ਦਿੱਤੀ ਹੈ ਉਹਨਾਂ ਆਪਣੀ ਚਾਲ ਚੱਲ ਦਿੱਤੀ ਆਪਣਾ ਪੱਤਾ ਛੁੱਟ ਦਿੱਤਾ ਗੁੰਮਰਾਹ ਕਰਨ ਵਾਸਤੇ ਤੇ ਜਦੋਂ ਹੁਣ ਪ੍ਰੇਰਣਾ ਦਵਾਂਗੇ ਲੋਕਾਂ 'ਚ ਪ੍ਰਚਾਰ ਕੀਤਾ ਜਾਊਗਾ ਮੈਨੂੰ ਪਤਾ ਸਾਡੇ ਬਲੋਕਰਨਾਂ ਜੀ ਦੇ ਘਰ ਅੱਗੇ ਉਹਨਾਂ ਧਰਨਾ ਦਿੱਤਾ ਸੀ ਅਸੀਂ ਇਹ ਜਿਹੜੀ ਨੀਤੀ ਹੈ ਘਰ-ਘਰ ਪੰਪਲੈਟ ਛਪਾਈਏ ਕਿਸੇ ਵੀ ਤਰੀਕੇ ਨਾਲ ਪ੍ਰਚਾਰਕ ਸਮੱਗਰੀ ਦੇ ਤਹਿਤ ਪਿਆਰ ਨਾਲ ਸਮਝਾਵਾਂਗੇ ਔਰ ਕਿਸੇ ਨਾਲ ਜ਼ਬਰਦਸਤੀ ਨਹੀਂ ਹੋਊਗੀ ਜਿਹੜਾ ਕਿਸਾਨ ਜ਼ਮੀਨ ਦੇਣੀ ਚਾਹੂਗਾ ਉਹ ਹੀ ਲੈਂਡ ਪੂਲਿੰਗ ਦੇ ਵਿੱਚ ਉਹ ਲਈ ਜਾਊਗੀ ਕਿਸੇ ਨਾਲ ਵੀ ਤੱਕਾ ਨਹੀਂ ਕੀਤਾ ਜਾਊਗਾ